ਪਹਿਲਾਂ ਮੈਨੂੰ ਛੋਟਾ ਛੋਟਾ ਸ਼ੌਂਕ ਹੁੰਦਾ ਸੀ, ਜਿੱਦਾਂ ਗਮਲੇ ਬਣਾ ਲਏ, ਬੋਤਲਾਂ ਕੱਟ ਕੇ ਘਰ ਬਣਾ ਲਿਆ, ਤੇ ਛੋਟੇ ਛੋਟੇ ਪੇਂਟਿੰਗਾਂ ਜਾਂ ਕਿਸੇ ਦੀ ਫੋਟੋ ਬਣਾ ਲਈ, ਅਤੇ ਇੱਦਾਂ ਹੀ ਹੌਲੀ ਹੌਲੀ ਇਹ ਸ਼ੌਂਕ ਮੇਰੇ ਅੰਦਰ ਵੱਧਦਾ ਗਿਆ। ਚਲੋ ਉਹਨਾਂ ਨੇ ਮੈਨੂੰ ਗਾਈਡ ਕੀਤਾ ਵੀ ਯਾਰ ਤੇਰੀ ਡਰਾਇੰਗ ਵਗੈਰਾ ਵਧੀਆ ਨਾ, ਵੀ ਇਹਦਾ ਅੱਗੇ ਸਕੋਪ ਹੈਗਾ, ਵੀ ਕੋਈ ਫੀਲਡ ਹੁੰਦੇ ਆ। ਸਰ ਜਦੋਂ ਮੇਰੀ ਸਟੱਡੀ ਚੱਲ ਰਹੀ ਸੀ ਫਾਈਨ ਆਰਟਸ ਦੀ, ਅਤੇ ਉਹ ਤਕਰੀਬਨ ਦੋ ਸਾਲ ਲੰਘ ਗਏ ਸੀਗੇ, ਸਟੱਡੀ ਚੱਲ ਰਹੀ ਦੋ ਸਾਲ ਹੋ ਗਏ ਸੀ ਮੇਰੇ ਕੰਪਲੀਟ ਮਤਲਬ, ਅਤੇ ਦੋ ਸਾਲ ਰਹਿ ਗਏ ਸੀ। ਅਤੇ ਉਹਦੇ ਨਾਲ ਮੇਰਾ ਜਿਹੜਾ ਆਰਟ ਦਾ ਮਟੀਰੀਅਲ ਵਗੈਰਾ ਸੀ ਉਹ ਕਾਫੀ ਮਹਿੰਗਾ ਸੀਗਾ ਅਤੇ ਬਾਕੀ ਫੀਸ ਵਗੈਰਾ ਵੀ ਭਰਨੀ ਸੀ। ਫਿਰ ਉਹ ਸਟੱਡੀ ਦੇ ਨਾਲ ਨਾਲ ਮੈਨੂੰ ਵਾਲ ਪੇਂਟਿੰਗ ਦਾ ਕੰਮ ਕਰਨਾ ਪਿਆ। ਅਤੇ ਆਲਰੇਡੀ ਹੁਣ ਕੁ ਮੈਂ ਬਣਾ ਕੇ ਹਟਿਆ ਜੀ ਪਿਛਲੇ ਹਫ਼ਤੇ ਹੀ ਆਪਣੇ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਪੇਂਟਿੰਗ ਬਣਾ ਕੇ ਹਟਿਆ ਵਾ, ਅਤੇ ਉਹ ਉਹਨਾਂ ਦੀ ਰਿਕੁਆਇਰਮੈਂਟ ਦੇ ਉਹ ਹਿਸਾਬ ਨਾਲ ਆਪਾਂ ਨੇ ਉਹ ਕੰਮ ਕੀਤਾ ਵਾ। ਸਿਖਾਇਆ ਨਹੀਂ ਹੈਗਾ ਵਾਲ ਪੇਂਟਿੰਗ 'ਤੇ ਕਿੱਦਾਂ ਤੁਸੀਂ ਬਰੱਸ਼ ਚਲਾ ਚਲਾਉਣਾ ਜਾਂ ਪੈਨਸਲ ਕਿੱਦਾਂ ਡਰਾਇੰਗ ਕਰਨੀ ਆ। ਉਹ ਚਲੋ ਆਪਣੇ ਅੰਦਰ ਇੱਕ ਲਗਨ ਸੀਗੀ ਵੀ ਇਹ ਕਰਨਾ ਹੀ ਕਰਨਾ, ਅਤੇ ਉਹ ਤੋਂ ਹੌਲੀ ਹੌਲੀ ਸ਼ੁਰੂ ਹੁੰਦਾ ਹੁੰਦਾ ਆਪਣੇ ਆਪ ਹੀ ਟਰਾਈ ਕੀਤਾ, ਸਾਰਾ ਵਾਲ ਪੇਂਟਿੰਗ ਦਾ ਕੰਮ ਆਪ ਹੀ ਕਰਨ ਲੱਗੇ ਜੀ। ਮਤਲਬ ਕੁਦਰਤ ਵੱਲੀ ਵੀ ਮੰਨ ਕੇ ਚੱਲੋ ਵੀ ਇੱਕ ਤਰ੍ਹਾਂ।
ਪੰਜਾਬ ਕੇਸਰੀ Jagbani Tv ਨਾਲ ਜੁੜੇ ਹੋ, ਮੈਂ ਹਾਂ ਪ੍ਰਕਾਸ਼ ਸ਼ਰਮਾ। ਕਲਾਕਾਰੀ ਉਸ ਰੱਬ ਦੀ, ਉਸ ਪਰਮਾਤਮਾ ਦੀ ਬਖਸ਼ੀ ਹੋਈ ਅਜਿਹੀ ਦਾਤ ਹੈ, ਜਿਸ ਇਨਸਾਨ ਨੂੰ ਕਲਾਕਾਰੀ ਦਾ ਗੁਣ ਉਹ ਪਰਮਾਤਮਾ ਦਿੰਦਾ ਹੈ ਤੇ ਸਮਾਜ ਦੇ ਵਿੱਚ, ਪੂਰੀ ਦੁਨੀਆ ਦੇ ਵਿੱਚ ਉਸ ਦੀ ਵਾਹ ਵਾਹ ਹੋ ਜਾਂਦੀ ਹੈ। ਤੇ ਅੱਜ ਸਾਡੇ ਵਿੱਚ ਕਲਾਕਾਰੀ ਦੀ ਗੱਲ ਹੋ ਰਹੀ ਹੈ ਤਾਂ ਇੱਕ ਅਜਿਹੇ ਕਲਾਕਾਰ ਨੇ, ਜੇਕਰ ਉਹ ਕੋਈ ਤਸਵੀਰ ਬਣਾ ਦੇਣ ਤਾਂ ਸ਼ਾਇਦ ਅ, ਸਿਰਫ ਉਸ ਵਿੱਚ ਜਾਨ ਹੀ ਨਹੀਂ ਹੁੰਦੀ, ਪਰ ਲੱਗਦਾ ਹੈ ਵੀ ਇਹ ਹੂਬਹੂ ਉਹੀ ਚੀਜ਼ ਹੈ ਜੋ ਬਣਾਈ ਹੋਈ ਹੈ। ਤੇ ਆਓ ਫਿਰ ਉਹਨਾਂ ਦਾ ਸਵਾਗਤ ਕਰ ਲੈਂਦੇ ਹਾਂ। ਸਾਡੇ ਨਾਲ ਮੌਜੂਦ ਨੇ ਮਨਦੀਪ ਸਿੰਘ ਜੀ। ਅ, ਮਨਦੀਪ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਤੁਹਾਡਾ ਵੀ ਸਰ ਬਹੁਤ ਬਹੁਤ ਸਵਾਗਤ ਹੈ।
ਅੱਛਾ ਮਨਦੀਪ ਜੀ, ਅ, ਕਿਹੜਾ ਪਿੰਡ ਹੈ? ਥੋੜਾ ਜਿਹਾ ਆਪਣੇ ਬਾਰੇ ਬਰੀਫਲੀ ਦੱਸੋ ਥੋੜਾ ਜਿਹਾ।
ਸਰ ਮੇਰਾ ਨਾਮ ਮਨਦੀਪ ਸਿੰਘ ਆ ਅਤੇ ਸਰ ਮੇਰਾ ਪਿੰਡ ਫਲੌਂਡ ਖੁਰਦ ਆ, ਜ਼ਿਲ੍ਹਾ ਮਲੇਰਕੋਟਲਾ ਦੇ ਵਿੱਚ ਪੈਂਦਾ ਏ।
ਹੂੰ ਹੂੰ ਹੂੰ।
ਅਤੇ ਮੇਰੇ ਫਾਦਰ ਲੇਬਰ ਦਾ ਕੰਮ ਕਰਦੇ ਆ, ਅਤੇ ਚਲੋ ਇੱਦਾਂ ਹੀ ਆਪਣੇ ਨਾ ਉਹ ਲੇਬਰ ਦਾ ਕੰਮ ਕਰਦੇ ਤਾਂ ਘਰ ਦਾ ਖਰਚਾ ਵਗੈਰਾ ਚਲਾਉਣ ਲਈ ਥੋੜ੍ਹਾ ਔਖਾ ਹੋ ਰਿਹਾ ਸੀਗਾ, ਅਤੇ ਉਹਦੇ ਕਰਕੇ ਫਿਰ ਸਟੱਡੀ ਦੇ ਨਾਲ ਨਾਲ ਮੈਂ ਆਪਣਾ ਪਾਰਟ ਟਾਈਮ ਵਗੈਰਾ ਕੰਮ ਵੀ ਕਰਦਾ ਸੀਗਾ।
ਹੂੰ। ਹੂੰ। ਹੂੰ।
ਪਹਿਲਾਂ ਮਿਸਤਰੀਆਂ ਨਾਲ ਕੰਮ ਕਰਨੇ ਅਤੇ ਫਿਰ ਹੌਲੀ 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 ਜਿਉਂ ਜਿਉਂ ਸਟੱਡੀ ਅੱਗੇ ਵੱਧਦੀ ਗਈ, ਉਹਦਾ ਉਹਦਾ ਖਰਚਾ ਜਲਦੀ ਜ਼ਿਆਦਾ ਵੱਧਦਾ ਗਿਆ ਨਾ, ਅਤੇ ਉਹਦੇ ਉਹ ਖਰਚੇ ਨੂੰ ਕੱਢਣ ਦੇ ਲਈ ਸਾਨੂੰ ਆਪਣਾ ਕੰਮ ਆਪ ਖੁਦ ਕਰਨਾ ਪੈਂਦਾ ਸੀ। ਫਿਰ ਵੀ ਇੱਕ ਬੰਦੇ ਦੇ ਉੱਪਰ ਡਿਪੈਂਡ ਨਾ ਰਹਿਣ ਕਰਕੇ ਵੀ ਫਿਰ ਆਪ ਕੰਮ ਦਿਹਾੜੀਆਂ ਨਾਲ ਕਰਨਾ, ਅਤੇ ਚਲੋ ਹੌਲੀ ਹੌਲੀ ਕੁਦਰਤ ਨੇ ਮੈਨੂੰ ਇੰਨਾ ਮੇਰਾ ਜਿਹੜਾ ਗੁਣ ਸੀ ਉਹ ਬਖਸ਼ਿਆ, ਅਤੇ ਫਿਰ ਮੈਂ ਉਹਨੂੰ ਪਹਿਚਾਣ ਲਿਆ ਹੌਲੀ ਹੌਲੀ ਕਰਕੇ, ਅਤੇ ਚਲੋ ਅੱਗੇ ਅੱਗੇ ਵੱਧਦੇ ਗਏ।
ਹੂੰ। ਹੂੰ।
ਪਹਿਲਾਂ ਜਿਹੜਾ ਮੇਰਾ ਇਹ ਫੀਲਡ ਹੈਗਾ ਆਰਟ ਦਾ, ਪਹਿਲਾਂ ਮੈਨੂੰ ਛੋਟਾ ਛੋਟਾ ਸ਼ੌਂਕ ਹੁੰਦਾ ਸੀ, ਜਿੱਦਾਂ ਗਮਲੇ ਬਣਾ ਲਏ, ਬੋਤਲਾਂ ਕੱਟ ਕੇ ਘਰ ਬਣਾ ਲਿਆ, ਜਾਂ ਛੋਟੇ ਛੋਟੇ ਪੇਂਟਿੰਗਾਂ ਜਾਂ ਕਿਸੇ ਦੀ ਫੋਟੋ ਬਣਾ ਲਈ।
ਹੂੰ।
ਅਤੇ ਇੱਦਾਂ ਹੀ ਹੌਲੀ ਹੌਲੀ ਇਹ ਸ਼ੌਂਕ ਮੇਰੇ ਅੰਦਰ ਵੱਧਦਾ ਗਿਆ। ਕੁਛ ਮੇਰੇ ਸਕੂਲ ਜਿਹੜੇ ਟੀਚਰ ਸੀਗੇ ਅਤੇ ਉਹ ਉਹਨਾਂ ਤੋਂ ਮੈਨੂੰ ਡਰ ਲੱਗਦਾ ਸੀ, ਜਿਹੜੇ ਡਰਾਇੰਗ ਟੀਚਰ ਹੁੰਦੇ ਸੀਗੇ, ਉਹਨਾਂ ਦਾ ਨਾਮ ਸੀਗਾ ਸਤਪਾਲ ਸਰ, ਹੈ ਨਾ।
ਹੂੰ। ਹੂੰ।
ਅਤੇ ਚਲੋ ਉਹਨਾਂ ਦੇ ਇੱਕ ਡਰ ਦੇ ਨਾਲ ਮੈਂ ਜ਼ਿਆਦਾ ਸਿੱਖਣ ਲੱਗ ਗਿਆ, ਜਿੱਦਾਂ ਸਾਰੀ ਕਲਾਸ ਦੇ ਮੈਂ ਕੋਨ ਵਗੈਰਾ ਮੈਂ ਬਣਾ ਦੇਣੇ। ਦਸਵੀਂ ਤੀਕਰ ਡਰਾਇੰਗ ਕੀਤੀ ਜੀ ਮੈਂ, ਫਿਰ ਇੱਕਦਮ ਹੀ ਪਲੱਸ ਟੂ ਦੇ ਵਿੱਚ ਗਏ ਤਾਂ ਉਹ ਸਾਰਾ ਫੀਲਡ ਮੇਰਾ ਮਤਲਬ ਡਰਾਇੰਗ ਸੁੱਟ ਹੀ ਗਈ, ਮਤਲਬ ਖਤਮ ਹੀ ਹੋ ਗਿਆ ਇੱਕ ਤਰ੍ਹਾਂ ਦਾ, ਕਿਉਂਕਿ ਅੱਗੇ ਫੀਲਡ ਨਹੀਂ ਸੀਗਾ, ਕੁਛ ਪਤਾ ਨਹੀਂ ਸੀ ਇਹਦੇ ਬਾਰੇ ਵੀ ਅੱਗੇ ਕੁਛ ਹੁੰਦਾ ਫਾਈਨ ਆਰਟਸ ਦਾ, ਕੁਛ ਨਹੀਂ ਪਤਾ ਸੀ ਇਹਦੇ ਬਾਰੇ।
ਹੂੰ। ਹੂੰ।
ਚਲੋ ਹੌਲੀ ਹੌਲੀ ਫਿਰ ਬੀ ਏ 'ਚ ਲੱਗ ਗਏ ਜੀ। ਘਰ ਦੀ ਕੰਡੀਸ਼ਨ ਇੱਦਾਂ ਦੀ, ਫਿਰ ਕੰਮ ਕਰਨਾ ਪੈਣਾ ਸੀਗਾ ਕੋਈ ਨਾ ਕੋਈ, ਹੈ ਨਾ। ਫਿਰ ਆਪਾਂ ਸਟੱਡੀ ਨੂੰ ਇੱਦਾਂ ਕੰਟੀਨਿਊ ਨਹੀਂ ਰੱਖ ਪਾਇਆ ਮੈਂ।
ਹੂੰ।
ਚਲੋ ਫਿਰ ਕੀ ਹੋਇਆ, ਉਸ ਤੋਂ ਬਾਅਦ ਮੈਂ ਜੀ ਫੈਕਟਰੀ 'ਚ ਲੱਗ ਗਿਆ ਕੰਮ ਕਰਨ। ਮੇਰਾ ਦੋਸਤ ਸੀਗਾ ਇੱਕ ਹਰਜੀਤ ਸਿੰਘ, ਆਪਣੇ ਮੇਰੇ ਨਾਲ ਦੇ ਪਿੰਡ ਦੇ ਸੀਗਾ।
ਹੂੰ।
ਚਲੋ ਉਹਨਾਂ ਨੇ ਮੈਨੂੰ ਗਾਈਡ ਕੀਤਾ ਵੀ ਯਾਰ ਤੇਰੀ ਡਰਾਇੰਗ ਵਗੈਰਾ ਵਧੀਆ ਨਾ, ਵੀ ਇਹਦਾ ਅੱਗੇ ਸਕੋਪ ਹੈਗਾ, ਵੀ ਕੋਈ ਫੀਲਡ ਹੁੰਦੇ ਆ, ਪਰ ਮੈਂ ਤੈਨੂੰ ਪਤਾ ਕਰਕੇ ਮਤਲਬ ਉਹਨਾਂ ਨਾਲ ਗੱਲਬਾਤ ਕੀਤੀ।
ਹੂੰ। ਹੂੰ।
ਚਲੋ ਅੱਗੇ ਫਿਰ ਉਹਨਾਂ ਨੇ ਆਪਣੇ ਨਾਲ ਦੇ ਪਿੰਡ ਇੱਕ ਹੋਰ ਮੁੰਡਾ ਸੀਗਾ ਗਗਨ, ਅਤੇ ਉਹਨਾਂ ਉਹ ਮਤਲਬ ਆਲਰੇਡੀ ਕਰ ਹੀ ਰਿਹਾ ਸੀ ਫਾਈਨ ਆਰਟ ਦੀ ਸਟੱਡੀ।
ਹੂੰ।
ਅਤੇ ਚਲੋ ਫਿਰ ਉਹਨਾਂ ਨਾਲ ਮੇਰਾ ਕਨੈਕਟ ਹੋਇਆ, ਬਾਈ ਨੇ ਫਿਰ ਉਹਨਾਂ ਨਾਲ ਉਹਨਾਂ ਨੇ ਮੈਨੂੰ ਵਧੀਆ ਗਾਈਡ ਕੀਤਾ, ਮੇਰਾ ਕੰਮ ਵਗੈਰਾ ਦੇਖਿਆ। ਚਲੋ ਕੰਮ ਉਹ ਕਰਦੇ ਕਰਦੇ ਮੇਰੀ ਐਡਮਿਸ਼ਨ ਹੋ ਗਈ ਜੀ ਫਾਈਨ ਆਰਟਸ ਦੇ ਵਿੱਚ।
ਹੂੰ। ਹੂੰ।
ਫਿਰ ਮੈਂ ਲਗਾਤਾਰ ਆਪਣਾ ਕੰਟੀਨਿਊ ਚਾਰ ਸਾਲ ਦੀ ਡਿਗਰੀ ਕੰਪਲੀਟ ਕੀਤੀ ਫਾਈਨ ਆਰਟਸ ਦੀ। ਅਤੇ ਫਿਰ ਉਹਦੇ ਨਾਲ ਇੰਨਾ ਕੰਮ ਦਾ ਹੈ ਨਹੀਂ ਸੀਗਾ ਜ਼ਿਆਦਾ ਵੀ ਕੋਈ ਕੰਮ ਆਪਾਂ ਨੂੰ ਮਿਲ ਜਾਏਗਾ।
ਹੂੰ। ਹੂੰ।
ਫਿਰ ਹੌਲੀ ਹੌਲੀ ਚਲੋ ਵਾਲ ਪੇਂਟਿੰਗ ਦਾ ਕੰਮ ਜ਼ਿਆਦਾ ਚੱਲਦਾ ਸੀ ਉਸ ਟਾਈਮ। ਫਿਰ
ਵਾਲ ਪੇਂਟਿੰਗ ਨੂੰ ਪ੍ਰੋਫੈਸ਼ਨ ਦੇ ਤੌਰ ਤੇ ਕਦੋਂ ਲੈ ਕੇ ਆਏ ਜ਼ਿੰਦਗੀ ਦੇ ਵਿੱਚ?
ਸਰ ਜਦੋਂ ਮੇਰੀ ਸਟੱਡੀ ਚੱਲ ਰਹੀ ਸੀ ਫਾਈਨ ਆਰਟਸ ਦੀ, ਅਤੇ ਉਹ ਤਕਰੀਬਨ ਦੋ ਸਾਲ ਲੰਘ ਗਏ ਸੀਗੇ, ਸਟੱਡੀ ਚੱਲ ਰਹੀ ਦੋ ਸਾਲ ਹੋ ਗਏ ਸੀ ਮੇਰੇ ਕੰਪਲੀਟ ਮਤਲਬ, ਅਤੇ ਦੋ ਸਾਲ ਰਹਿ ਗਏ ਸੀ।
ਹੂੰ। ਹੂੰ।
ਤਾਂ ਉਹਦੇ ਨਾਲ ਮੇਰਾ ਜਿਹੜਾ ਆਰਟ ਦਾ ਮਟੀਰੀਅਲ ਵਗੈਰਾ ਸੀ ਉਹ ਕਾਫੀ ਮਹਿੰਗਾ ਸੀਗਾ ਅਤੇ ਬਾਕੀ ਫੀਸ ਵਗੈਰਾ ਵੀ ਭਰਨੀ ਸੀ। ਫਿਰ ਉਹ ਸਟੱਡੀ ਦੇ ਨਾਲ ਨਾਲ ਮੈਨੂੰ ਵਾਲ ਪੇਂਟਿੰਗ ਦਾ ਕੰਮ ਕਰਨਾ ਪਿਆ। ਮਤਲਬ ਪਹਿਲਾਂ ਮੈਂ ਅੰਕਲ ਸੀ ਇੱਕ ਆਪਣੇ ਮਲੇਰਕੋਟਲੇ ਤੋਂ, ਚਲੋ ਉਹਨਾਂ ਨਾਲ ਮੈਂ ਦੋ ਢਾਈ ਸਾਲ ਲਾਏ, ਮਤਲਬ ਉਹਦੇ ਨਾਲ ਮੇਰਾ ਹੱਥ ਖੁੱਲ੍ਹ ਗਿਆ ਜੀ ਕੰਮ ਕਰਨ ਨਾਲ।
ਹੂੰ। ਹੂੰ।
ਫਿਰ ਤਕਰੀਬਨ ਹੁਣ ਮੈਨੂੰ ਤਿੰਨ ਚਾਰ ਸਾਲ ਹੋ ਗਏ ਮੈਂ ਆਪਣਾ ਹੀ ਕੰਮ ਕਰਦਾ ਵਾਲ ਪੇਂਟਿੰਗ ਦਾ। ਮੈਂ ਮਤਲਬ ਕੋਈ ਇਹਦੇ ਵਿੱਚ ਕੋਈ ਕਿਸੇ ਦੀ ਉਹ ਨਹੀਂ ਹੈਗਾ ਵੀ ਤੂੰ ਕੰਮ ਕਰ ਨਾ ਕਰ, ਮੈਂ ਆਪਣੀ ਮਰਜ਼ੀ ਨਾਲ ਕੰਮ ਕਰਦਾ ਵਾ।
ਹੂੰ।
ਅਤੇ ਜਿੰਨਾ ਵੀ ਕਰਦਾ ਮਤਲਬ ਆਪਣਾ ਫਰੀ ਮਾਈਂਡ ਹੋ ਕੇ ਰਹਿ ਕੇ ਬਿਲਕੁਲ ਹੀ ਜਿੰਨਾ ਮੈਨੂੰ ਕੰਮ ਆਉਂਦਾ ਵਾਲ ਪੇਂਟਿੰਗ ਦਾ ਉਹ ਮੈਂ ਸਾਰਾ ਤਕਰੀਬਨ ਕਰਦਾ ਵਾ।
ਅੱਛਾ, ਕੀ ਕੀ ਚੀਜ਼ਾਂ ਬਣਾ ਚੁੱਕੇ ਹੋ? ਅ, ਕਿਉਂਕਿ ਸੋਸ਼ਲ ਮੀਡੀਆ ਤੇ ਵੀ ਕਾਫੀ ਐਕਟਿਵ ਹੋ ਤੁਸੀਂ, ਵੀਡੀਓਜ਼ ਵਗੈਰਾ ਪਾਉਂਦੇ ਰਹਿੰਦੇ ਹੋ।
ਹਾਂਜੀ ਹਾਂਜੀ।
ਅ, ਕੀ ਕੀ ਚੀਜ਼ਾਂ ਬਣਾਉਂਦੇ ਹੋ ਰਿਕੁਆਇਰਮੈਂਟ ਦੇ ਹਿਸਾਬ ਨਾਲ ਜਾਂ ਮਨ ਦੇ ਵਿੱਚ ਜਿਹੜੀ ਛਾਪ ਹੁੰਦੀ ਹੈ ਵੀ ਇਹ ਚੀਜ਼ ਮੈਂ ਇੱਥੇ ਵਧੀਆ ਲੱਗੂਗੀ, ਉਹ ਵੀ ਬਣਾਉਂਦੇ ਹੋ?
ਹਾਂਜੀ। ਨਹੀਂ ਸਰ, ਇਹ ਜਿੱਦਾਂ ਮੈਨੂੰ ਕੋਈ ਆਪਣੇ ਆਪ ਤੋਂ ਕੋਈ ਚੀਜ਼ ਵਧੀਆ ਲੱਗਦੀ ਆ, ਮੈਂ ਆਪਣੇ ਘਰ ਦੀ ਕੋਈ ਵਾਲ ਖਾਲੀ ਨਹੀਂ ਛੱਡੀ ਹੈਗੀ।
ਹੂੰ। ਹੂੰ।
ਰੂਮ ਦੇ ਵਿੱਚ ਅਤੇ ਬਾਹਰ ਬਾਉਂਡਰੀ ਜਿਹੜੀ ਵੀ ਵਾਲ ਲਾਂਗੇ ਸਾਰੀ ਮੈਂ ਡਰਾਇੰਗ ਕੀਤੀ ਕਿਤੇ ਕਿਤੇ ਨਾ ਕੋਈ ਪੇਂਟਿੰਗ ਬਣਾਤੀ, ਕਿਤੇ ਸ਼ੇਰ ਦੀ ਪੇਂਟਿੰਗ ਬਣਾਤੀ, ਕਿਤੇ ਸਿੱਧੂ ਮੂਸੇਵਾਲੇ ਦੀ ਪੇਂਟਿੰਗ ਬਣਾਤੀ।
ਹੂੰ।
ਮਤਲਬ ਜਿੱਦਾਂ ਇੱਦਾਂ ਮਤਲਬ ਫਰੀ ਮਾਈਂਡ ਮੈਂ ਘਰੇ ਰਹਿੰਦਾ ਵਾ ਤਾਂ ਮੈਂ ਕੋਈ ਨਾ ਕੋਈ ਕੰਮ ਕਰਦਾ ਹੀ ਰਹਿੰਦਾ, ਜਾਂ ਸੀਟ ਦੇ ਉੱਤੇ ਜਾਂ ਵਾਲ ਦੇ ਉੱਤੇ।
ਹੂੰ।
ਜਿੱਦਾਂ ਜਿਹੜੇ ਵਾਲ ਪੇਂਟਿੰਗ ਦਾ ਕੰਮ ਕਰਵਾਉਂਦੇ ਆ ਨਾ, ਉਹ ਉਹਨਾਂ ਦੇ ਹਿਸਾਬ ਨਾਲ ਜਿਹੜਾ ਉਹਨਾਂ ਨੂੰ ਕੰਮ ਚਾਹੀਦਾ, ਆਪਾਂ ਉਹ ਕੰਮ ਮਤਲਬ ਬਣਾ ਦਈਦੀ ਆ।
ਹੂੰ। ਹੂੰ।
ਜਿਹੜੀ ਵੀ ਕਹਿਣ, ਜਿੱਦਾਂ ਸਿੱਧੂ ਮੂਸੇਵਾਲੇ ਦੀ ਫੋਟੋ ਹੋ ਗਈ, ਅਤੇ ਆਲਰੇਡੀ ਹੁਣ ਕੁ ਮੈਂ ਬਣਾ ਕੇ ਹਟਿਆ ਜੀ ਪਿਛਲੇ ਹਫ਼ਤੇ ਹੀ ਆਪਣੇ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਪੇਂਟਿੰਗ ਬਣਾ ਕੇ ਹਟਿਆ ਵਾ, ਅਤੇ ਉਹ ਉਹਨਾਂ ਦੀ ਰਿਕੁਆਇਰਮੈਂਟ ਦੇ ਉਹ ਹਿਸਾਬ ਨਾਲ ਆਪਾਂ ਨੇ ਉਹ ਕੰਮ ਕੀਤਾ ਵਾ।
ਹੂੰ।
ਹਾਂਜੀ।
ਜਿਸ ਜਗ੍ਹਾ ਤੇ ਆਪਾਂ ਬੈਠੇ ਹਾਂ, ਇਹ ਵੀ ਤੁਹਾਡੀ ਕਲਾਕਾਰੀ ਹੈ ਸਾਰੀ, ਜਿਹੜਾ ਇਹ ਰੰਗ ਰੋਗਨ ਕੀਤਾ ਹੋਇਆ, ਕਲਾਕਾਰੀ ਵੀ ਬਹੁਤ ਸੋਹਣੀ ਬਣਾਈ ਹੋਈ ਹੈ, ਇਹ ਵੀ ਤੁਹਾਡੀ ਕੀਤਾ ਹੋਇਆ?
ਹਾਂਜੀ। ਹਾਂਜੀ ਹਾਂਜੀ ਸਰ, ਇਹ ਸਾਰਾ ਤਕਰੀਬਨ ਮੈਂ ਹੀ ਕੀਤਾ ਵਾ।
ਹੂੰ। ਇਹ ਕਲਰ ਤਿਆਰ ਕਿਵੇਂ ਕਰਦੇ ਹੋ? ਕਿਉਂਕਿ ਕਲਰ ਕਹਿ ਦਈਏ ਹੂਬਹੂ ਉਹੀ ਨਹੀਂ ਬਣਦਾ ਹੁੰਦਾ, ਪਰ ਤੁਸੀਂ ਤਾਂ ਜੀ ਅ, ਜਾਨ ਪਾ ਦਿੰਦੇ ਹੋ ਬਸ ਕਹਿ ਦਈਏ ਜੇ।
ਹਾਂਜੀ। ਨਹੀਂ ਸਰ, ਇਹ ਕਲਰ ਇਹ ਤਾਂ ਇੱਕ ਨੋਰਮਲ ਸਿੰਪਲ ਕਲਰ ਆਉਂਦੇ ਆ ਨਾ, ਉਹਨਾਂ ਨੂੰ ਆਪਾਂ ਤਿਆਰ ਮਤਲਬ ਹੌਲੀ ਹੌਲੀ ਸ਼ੇਡ ਬਣਾਉਣੇ ਪੈਂਦੇ ਆ। ਮਤਲਬ ਕਿਹੜਾ ਸ਼ੇਡ ਕਿਹੜਾ ਕਲਰ ਨਾਲ ਕਿਹੜਾ ਕਲਰ ਮਿਕਸ ਕਰਕੇ ਕਿਹੜਾ ਕਲਰ ਬਣਦਾ ਵਾ, ਤਾਂ ਉਹ ਫਿਰ ਉਸ ਹਿਸਾਬ ਨਾਲ ਕਲਰ ਤਿਆਰ ਕੀਤੇ ਜਾਂਦੇ ਜੀ।
ਹੂੰ। ਤੇ ਅੱਛਾ, ਅ, ਕੋਈ ਅ, ਗੁਰੂ ਜੀ ਹੈਗੇ ਸੀ ਤੁਹਾਡੇ ਜਿਹੜਾ ਵਾਲ ਪੇਂਟਿੰਗ ਦੀ ਟੈਕਨੀਕ ਸਿਖਾਈ ਆ ਤੁਹਾਨੂੰ?
ਨਹੀਂ ਸਰ, ਕੋਈ ਤਕਨੀਕ ਨਹੀਂ ਹੈਗੀ।
ਹੂੰ।
ਮਤਲਬ ਮੈਂ ਸਟੱਡੀ ਕਰ ਰਿਹਾ ਸੀ, ਚਲੋ ਉੱਥੇ ਤਾਂ ਆਪਾਂ ਸੀਟਾਂ 'ਤੇ ਹੀ ਕੰਮ ਕਰਦੇ ਸੀਗੇ। ਚਲੋ ਇੱਕ ਦੋ ਤਿੰਨ ਕੰਪੀਟੀਸ਼ਨ ਵੀ ਹੋਏ ਸਾਡੇ ਕਾਲਜ ਦੇ ਵਿੱਚ ਵਾਲ ਪੇਂਟਿੰਗ ਦੇ, ਮਤਲਬ ਕਿਸੇ ਨੇ ਸਿਖਾਇਆ ਨਹੀਂ ਹੈਗਾ ਵਾਲ ਪੇਂਟਿੰਗ ਦੇ ਕਿੱਦਾਂ ਤੁਸੀਂ ਬਰੱਸ਼ ਚਲਾ ਚਲਾਉਣਾ ਜਾਂ ਪੈਨਸਲ ਕਿੱਦਾਂ ਡਰਾਇੰਗ ਕਰਨੀ ਆ।
ਹੂੰ।
ਉਹ ਚਲੋ ਆਪਣੇ ਅੰਦਰ ਇੱਕ ਲਗਨ ਸੀਗੀ ਵੀ ਇਹ ਕਰਨਾ ਹੀ ਕਰਨਾ, ਅਤੇ ਉਹ ਤੋਂ ਹੌਲੀ ਹੌਲੀ ਸ਼ੁਰੂ ਹੁੰਦਾ ਹੁੰਦਾ ਆਪਣੇ ਆਪ ਹੀ ਟਰਾਈ ਕੀਤਾ ਸਾਰਾ ਵਾਲ ਪੇਂਟਿੰਗ ਦਾ ਕੰਮ ਆਪ ਹੀ ਕਰਨ ਲੱਗੇ ਆ ਜੀ।
ਹੂੰ। ਹੂੰ।
ਮਤਲਬ ਕੁਦਰਤ ਵੱਲੋਂ ਹੀ ਮੰਨ ਕੇ ਚੱਲੋ ਵੀ ਇੱਕ ਤਰ੍ਹਾਂ ਦਾ ਗੁਣ ਹੀ ਦਿੱਤਾ ਸੀ ਉਹਨੇ।
ਹੂੰ।
ਹਾਂਜੀ ਸਰ, ਹੌਲੀ ਹੌਲੀ ਇੱਦਾਂ ਹੀ ਬਸ ਪਾਰਟ ਟਾਈਮ ਕੰਮ ਕਰਦਾ ਰਿਹਾ ਅਤੇ ਚਲੋ ਹੌਲੀ ਹੌਲੀ ਮਟੀਰੀਅਲ ਵੀ ਇਕੱਠਾ ਜਿਉਂ ਜਿਉਂ ਕੰਮ ਚੱਲ ਰਿਹਾ ਹੁੰਦਾ ਤਾਂ ਉਦੋਂ ਦਾ ਮਟੀਰੀਅਲ ਉਸ ਹਿਸਾਬ ਨਾਲ ਆਪਾਂ ਪ੍ਰੋਵਾਈਡ ਆਪਣੇ ਆਪ ਹੋ ਜਾਂਦਾ।
ਹੂੰ। ਹੂੰ।
ਕੁਛ ਘਰ ਦੇ ਵੀ ਮੇਰੇ ਨਾਲ ਵਧੀਆ ਹੈਲਪ ਕਰਦੇ ਆ, ਫੈਮਿਲੀ ਦੀ ਪੂਰੀ ਸਪੋਰਟ ਆ ਜੀ ਮੈਨੂੰ।
ਹੂੰ। ਹੂੰ।
ਕੋਈ ਇੱਦਾਂ ਨਹੀਂ ਹੈਗਾ ਵੀ ਉਹ ਜੇ ਕੋਈ ਬਾਈ ਚਾਂਸ ਘਰ ਪੈਸੇ ਦੀ ਘਾਟ ਵਾਧ ਵੀ ਹੁੰਦੀ ਆ ਤਾਂ ਉਹ ਮੈਨੂੰ ਦਿੰਦੇ ਹੈਗੇ ਜੀ।
ਠੀਕ। ਹੂੰ।
ਪਰ ਮੈਨੂੰ ਮੈਂ ਨਾ ਇੱਕ ਜਿਵੇਂ ਆਪਾਂ ਕਿਸੇ 'ਤੇ ਜ਼ਿਆਦਾ ਯਕੀਨ ਕਰਕੇ ਆਪਾਂ ਕੰਮ ਕਰਨ ਲੱਗ ਜਾਂਦੇ ਹਾਂ, ਉਹ ਚੀਜ਼ਾਂ ਕਰਕੇ ਮੈਂ ਬਹੁਤ ਘਾਟੇ ਖਾਧੇ ਹੈਗੇ, ਬਹੁਤ ਜ਼ਿਆਦਾ।
ਹੂੰ। ਹੂੰ।
ਮਤਲਬ ਤਕਰੀਬਨ ਮੈਂ ਹਾਲੇ ਦੋ ਚਾਰ ਸਾਲ ਹੋ ਗਏ ਮੈਨੂੰ ਕੰਮ ਕਰਦੇ ਨੂੰ, ਕਾਫੀ ਕੁਛ ਦੇਖ ਲਿਆ, ਮਤਲਬ ਕਾਫੀ ਜ਼ਿਆਦਾ ਕੁਛ ਦੇਖ ਲਿਆ।
ਹੂੰ।
ਇੱਦਾਂ ਨਹੀਂ ਹੈਗਾ ਵੀ ਮੈਂ ਵੀ ਹਰੇਕ ਕਿਸੇ ਨਾਲ ਹੀ ਹੁੰਦਾ ਇਹ ਚੀਜ਼ਾਂ, ਬਟ ਮੈਨੂੰ ਲੋਕਾਂ ਦੇ ਜਿਹੜਾ ਆਪਣੇ ਚਿਹਰੇ ਹੁੰਦੇ ਆ ਉਹ ਬਹੁਤ ਮੈਨੂੰ ਦੋਗਲੇ ਦਿਖੇ ਆ, ਬਹੁਤ ਜ਼ਿਆਦਾ।
ਹੂੰ। ਕਦੇ ਇਹ ਨਹੀਂ ਹੋਇਆ ਵੀ ਅ, ਯਾਰ ਮਿਹਨਤਾਨਾ ਨਹੀਂ ਮਿਲਦਾ ਪ੍ਰੋਪਰ ਮੈਨੂੰ ਵੀ? ਪਹਿਲਾਂ ਹੁਣ ਤੁਸੀਂ ਦੱਸ ਕੇ ਹਟੇ ਹੋ ਵੀ ਪੱਚੀ ਹਜ਼ਾਰ ਦਾ ਕੰਮ ਛੇ ਹਜ਼ਾਰ ਰੁਪਏ ਦੇ ਕੇ ਕਹਿਤਾ ਵੀ ਬਹੁਤ ਹੈ।
ਹਾਂਜੀ। ਹਾਂਜੀ ਹਾਂਜੀ। ਹਾਂਜੀ।
ਕਦੇ ਇਹ ਨਹੀਂ ਹੋਇਆ ਵੀ ਯਾਰ ਮਿਹਨਤਾਨਾ ਤਾਂ ਮਿਲਦਾ ਨਹੀਂ, ਵੀ ਮੈਂ ਛੱਡ ਦਿੰਦਾ ਕੰਮ? ਆਇਆ ਮਨ ਦੇ ਵਿੱਚ ਖਿਆਲ ਕਦੇ ਇੱਦਾਂ ਦਾ?
ਨਹੀਂ ਸਰ, ਮੈਂ ਲੋਕਾਂ ਕਰਕੇ ਆਪਣਾ ਕੰਮ ਨਹੀਂ ਛੱਡ ਸਕਦਾ ਹੈਗਾ, ਕਿਉਂਕਿ ਇਹ ਇਹ ਮੇਰਾ ਪੈਸ਼ਨ ਹੋ ਗਿਆ ਇੱਕ ਤਰ੍ਹਾਂ ਦਾ, ਮੈਂ ਇਹਨੂੰ ਨਹੀਂ ਛੱਡ ਸਕਦਾ।
ਹੂੰ।
ਕੋਈ ਗੱਲ ਨਹੀਂ, ਮੇਰੀ ਇੱਕ ਤਰ੍ਹਾਂ ਦੀ ਪ੍ਰੈਕਟਿਸ ਹੀ ਸਹੀ।
ਜ਼ਿਆਦਾਤਰ ਕਿਹੜੀਆਂ ਚੀਜ਼ਾਂ ਬਣਾ ਕੇ ਰੂਹ ਨੂੰ ਸਕੂਨ ਮਿਲਦਾ?
ਸਰ ਨੇਚਰ ਪ੍ਰਤੀ, ਜਿੱਦਾਂ ਨੇਚਰ ਦੀਆਂ ਪੇਂਟਿੰਗਾਂ ਹੋ ਗਈਆਂ, ਟਰੀ ਹੋ ਗਿਆ ਹੈ ਨਾ, ਜਿਵੇਂ ਪਹਾੜ ਹੋ ਗਏ ਜਾਂ ਕੋਈ ਵੀ ਇੱਦਾਂ ਦੀਆਂ ਜ਼ਿਆਦਾਤਰ।
ਹੂੰ। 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 ਬਹੁਤ ਬਹੁਤ ਸ਼ੁਕਰੀਆ।
ਤੁਹਾਡਾ ਵੀ ਧੰਨਵਾਦ ਜੀ।
ਤੇ।